ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਨਾ ਬਹੁਤ ਵਧੀਆ ਕੰਮ ਦੀ ਇੱਕ ਚੀਜ਼ ਬਣਾਉਣੀ ਸਿਖਾਉਂਦੇ ਹਾਂ ਜੀ, ਜਿਹੜੀ ਕਿ ਰੂਟੀਨ ਦੇ ਵਿੱਚ ਹੀ ਆਪਣੇ ਕੰਮ ਆਊਗੀ ਗਰਮੀ ਤੇ ਸਰਦੀ। ਦੇਖੋ, ਆਪਣੇ ਕੋਲੇ ਛੋਟੇ ਛੋਟੇ ਕੱਪੜੇ ਨੇਗੇ, ਛੋਟੇ ਛੋਟੇ ਕੱਪੜਿਆਂ ਤੋਂ ਹੀ ਆਪਾਂ ਬਣਾਉਣੀ ਸਿਖਾਵਾਂਗੇ ਤੇ ਬਾਹਲਾ ਆਪਣੇ ਇਹਦੇ ਵਿੱਚ ਕੋਈ ਲੋੜ ਨਹੀਂ ਪੈਂਦੀ ਕਿਸੇ ਵੀ ਚੀਜ਼ ਦੀ। ਤੇ ਇੱਕ ਇਹਦੇ ਵਿੱਚ ਵਰਤਾਂਗੇ ਆਪਾਂ ਬੋਰੀ। ਚਲੋ ਜੀ, ਆਪਾਂ ਬਣਾਉਣੀ ਸਿਖਾਉਣੇ ਆ ਹੁਣ ਤੁਹਾਨੂੰ।
ਛੋਟੇ ਛੋਟੇ ਆਪਣੇ ਕੋਲੇ ਕੱਪੜੇ ਆ ਜੀ। ਦੇਖੋ, ਛੋਟੇ ਛੋਟੇ ਕੱਪੜਿਆਂ ਤੋਂ ਹੀ ਨਾ ਆਪਣੇ ਇੱਕ ਕੰਮ ਦੀ ਚੀਜ਼ ਬਣ ਕੇ ਤਿਆਰ ਹੋ ਜੂ। ਅਕਸਰ ਆਪਣੇ ਕੋਲੇ ਛੋਟੇ ਛੋਟੇ ਕੱਪੜੇ ਤਕਰੀਬਨ ਹਰ ਇੱਕ ਘਰ ਦੇ ਕੋਲੇ ਵਿੱਚ ਪਏ ਹੁੰਦੇ ਨੇ। ਦੇਖੋ, ਸੂਟਾਂ ਨਾਲੋਂ ਬਚੇ ਵੀ ਪਏ ਹੁੰਦੇ ਆ, ਚਾਹੇ ਕੋਈ ਲੋਅਰ ਵਾਲਾ ਕੱਪੜਾ, ਜਿਵੇਂ ਮੇਰੇ ਕੋਲੇ ਲੋਅਰ ਵਾਲਾ ਕੱਪੜਾ ਸੀ, ਗਰਮ ਕੱਪੜਾ ਸੀ, ਵਧੀਆ ਕੱਪੜਾ ਸੀ। ਆਪਾਂ ਦੇਖੋ ਜੀ, ਐਵੇਂ ਦੀਆਂ ਬੋਤਲਾਂ ਹਰ ਇੱਕ ਘਰ ਦੇ ਵਿੱਚ ਵਰਤਦੇ ਹਾਂ। ਆਪਾਂ ਨੂੰ ਗਰਮੀ ਵਿੱਚ ਵੀ ਲੋੜ ਪੈਂਦੀ ਹੈ, ਸਰਦੀ ਵਿੱਚ ਵੀ ਲੋੜ ਪੈਂਦੀ ਹੈ, ਬਾਹਰ ਅੰਦਰ ਜਾਂਦੇ ਹਾਂ, ਦੇਖੋ ਇਹ ਬੋਤਲਾਂ ਦੀ ਹਮੇਸ਼ਾ ਹੀ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਹੈ। ਆਪਾਂ ਇਹਦਾ ਬਣਾ ਰਹੇ ਹਾਂ ਜੀ ਕਵਰ। ਦੇਖੋ, ਕਵਰ ਤੁਹਾਨੂੰ ਬਣਾਉਣਾ ਦੱਸਦੇ ਹਾਂ। ਆਪਾਂ ਪਹਿਲਾਂ ਇਸ ਤਰ੍ਹਾਂ ਇਹਦਾ ਨਾਪ ਲੈਣਾ ਹੈਗਾ, ਜਿਵੇਂ ਸਾਢੇ ਕੁ ਬਾਰਾਂ ਇੰਚ, ਬਾਰਾਂ ਕੁ ਇੰਚ ਹੀ ਇਹ ਬਸ, ਅਤੇ ਤਿੰਨ ਇੰਚ ਆਪਾਂ ਵਧਾ ਕੇ ਲੈਣਾ। ਕਈ ਵਾਰ ਆਪਣੀ ਬੋਤਲ ਛੋਟੀ ਹੁੰਦੀ ਹੈ, ਇਸ ਸਾਈਜ਼ ਦੀ ਨਹੀਂ ਹੁੰਦੀ, ਛੋਟੀ ਵੱਡੀ ਬੋਤਲ ਹੋਵੇ, ਆਪਾਂ ਤਿੰਨ ਇੰਚ ਵਧਾ ਕੇ ਲੈਣੀ ਹੈ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਨਾ ਇਸ ਤਰ੍ਹਾਂ ਗੋਲ ਘੁਮਾ ਕੇ ਫੀਤੇ ਦਾ ਇਹ ਨਾਪ ਲੈਣਾ ਚੌੜਾਈ ਦਾ, ਦੋ ਇੰਚ ਚੌੜਾ ਅਤੇ ਤਿੰਨ ਇੰਚ ਲੰਬਾਈ ਲੋਟ ਵਧਾਉਣੀ ਆ ਆਪਾਂ। ਦੇਖੋ, ਇਹਨਾਂ ਦੇ ਜਿਹੜੇ ਕਵਰ ਹੁੰਦੇ ਆ ਜੀ, ਅਕਸਰ ਨਾ ਬਿਲਕੁਲ ਹਲਕੇ ਜਿਹੇ ਕੱਪੜੇ ਜਿਹੇ ਦੇ ਬਣੇ ਹੁੰਦੇ ਨੇ ਅਤੇ ਬਹੁਤ ਛੇਤੀ ਉਹ ਫਟ ਜਾਂਦੇ ਆ। ਆਪਾਂ ਵਧੀਆ ਕੱਪੜੇ ਦਾ ਕਵਰ ਬਣਾ ਕੇ ਰੱਖੀਏ ਤਾਂ ਬਾਹਰ ਅੰਦਰ ਜਾਂਦੇ ਹਾਂ ਸਫ਼ਰ ਦੇ ਵਿੱਚ, ਦੇਖੋ ਇਹ ਬੋਤਲਾਂ ਆਪਾਂ ਨੂੰ ਅਲੱਗ ਤੋਂ ਝੋਲੇ ਝਾਲੇ 'ਚ ਪਾਉਣੀਆਂ ਪੈਂਦੀਆਂ ਨੇ ਫਿਰ, ਅਤੇ ਨਹੀਂ ਦੇਖੋ ਆਪਾਂ ਅਲੱਗ ਹੀ ਅਤੇ ਝੋਲੇ ਵਿੱਚ ਜਦੋਂ ਕੱਢਦੇ ਹਾਂ, ਕੋਈ ਚਾਹ ਵਗੈਰਾ ਪਾਈ ਹੁੰਦੀ ਹੈ, ਪਾਣੀ ਵਗੈਰਾ ਪਾਇਆ ਹੁੰਦਾ, ਦੇਖੋ ਡੁੱਲਣ ਦਾ ਵੀ ਡਰ ਹੁੰਦਾ। ਇਹ ਆਪਾਂ ਅਲੱਗ ਹੀ ਰੱਖਦੇ ਹਾਂ ਇਸ ਤਰ੍ਹਾਂ ਬੋਤਲ, ਜੇ ਆਪਾਂ ਕਵਰ ਬਣਿਆ ਹੋਇਆ ਹੁੰਦਾ ਤਾਂ ਕਿਤੇ ਮਰਜ਼ੀ ਆਪਾਂ ਇਹਨੂੰ ਹੈਂਗ ਕਰਕੇ ਰੱਖ ਦਿੰਦੇ ਹਾਂ। ਦੇਖੋ ਜੀ, ਟ੍ਰੇਨ ਵਗੈਰਾ 'ਚ ਜਾਂਦੇ ਹਾਂ ਤਾਂ ਟ੍ਰੇਨ ਦੇ ਵਿੱਚ ਖੁੰਟੀਆਂ ਵਗੈਰਾ ਲੱਗੀ ਹੁੰਦੀਆਂ ਅਕਸਰ, ਤਾਂ ਆਪਾਂ ਆਰਾਮ ਨਾਲ ਹੀ ਬਾਹਰ ਦੀ ਬਾਹਰ ਹੀ ਆਪਾਂ ਵਰਤ ਸਕਦੇ ਹਾਂ ਜੀ, ਪਾਣੀ ਹੋਵੇ, ਚਾਹ ਹੋਵੇ, ਜੋ ਵੀ ਆਪਾਂ ਵਰਤਣਾ ਹੁੰਦਾ ਹੈਗਾ। ਦੇਖੋ, ਇਹਦੇ ਵਿੱਚ ਪਾਉਂਦੇ ਆਂਗੇ, ਇਸ ਕਰਕੇ ਨਾ ਇਹਦਾ ਕਵਰ ਬਹੁਤ ਜ਼ਰੂਰੀ ਹੈ। ਦੇਖੋ, ਆਪਾਂ ਤਿੰਨ ਇੰਚ ਵਧਾ ਕੇ ਲੈਤਾ ਅਤੇ ਦੋ ਇੰਚ ਆਪਾਂ ਇਹਦੀ ਚੌੜਾਈ ਵਧਾ ਕੇ ਇਸ ਤਰ੍ਹਾਂ ਦੋ ਪੀਸ ਆਪਾਂ ਲੈ ਲਏ। ਤੁਸੀਂ ਚਾਹੋ ਤਾਂ ਦੇਖੋ ਅੰਦਰ ਕੋਈ ਅਲੱਗ ਦਾ ਕੱਪੜਾ ਲਾ ਸਕਦੇ ਹੋ ਜੀ ਲਾਈਨਿੰਗ ਵਾਸਤੇ, ਅਤੇ ਉੱਪਰ ਕੋਈ ਅਲੱਗ ਲਾ ਸਕਦੇ ਹੋ। ਵੈਸੇ ਮੈਂ ਦੋਨੇ ਇੱਕੋ ਜਿਹੇ ਕੱਪੜੇ ਲੈ ਲਏ, ਕਿਉਂਕਿ ਛੋਟਾ ਜਿਹਾ ਕੱਪੜਾ ਚਾਹੀਦਾ ਸੀ, ਬਾਹਲੇ ਕੱਪੜੇ ਦੀ ਵੀ ਲੋੜ ਵੀ ਨਹੀਂ। ਅਤੇ ਇੱਕ ਇਹਦੇ ਵਿੱਚ ਪਾਵਾਂਗੇ ਆਪਾਂ ਬੋਰੀ। ਤੁਸੀਂ ਬੋਰੀ ਵੀ ਪਾ ਸਕਦੇ ਹੋ, ਤੁਸੀਂ ਇਹਦੇ ਵਿੱਚ ਫੋਮ ਸ਼ੀਟ ਵੀ ਪਾ ਸਕਦੇ ਹੋ, ਕੁਛ ਵੀ ਦੇਖੋ ਜੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਤਾਂ ਜੋ ਨਾ ਇਹ ਹਾਰਡ ਜਿਹਾ ਰਹੇ, ਵਧੀਆ ਕਵਰ ਬਣ ਕੇ ਆਪਣਾ ਤਿਆਰ ਹੋ ਜਾਵੇ। ਹੁਣ ਦੇਖੋ, ਬੋਰੀ ਦਾ ਪੀਸ ਲੈ ਲਿਆ ਅਤੇ ਉਸ ਤੋਂ ਬਾਅਦ ਆਪਾਂ ਸੂਈਆਂ ਲੈ ਕੇ ਦੋ ਤਿੰਨ ਸੂਈਆਂ ਇਹਦੇ ਉੱਤੇ ਤੁਸੀਂ ਲਾ ਦਿਓ, ਤਾਂ ਜੋ ਬੋਰੀ ਹਿੱਲੇ ਨਾ, ਖੜ੍ਹ ਜੇ। ਅਤੇ ਉਸ ਤੋਂ ਬਾਅਦ ਜਿਹੜਾ ਐਕਸਟਰਾ ਬੋਰੀ ਹੈ ਆਪਾਂ ਉਹਨੂੰ ਕੱਟ ਦਾਂਗੇ।
ਪੰਜ ਮਿੰਟਾਂ ਦੇ ਵਿੱਚ ਕਵਰ ਬਣ ਕੇ ਤਿਆਰ ਹੋ ਜਾਊਗਾ ਜੀ।
ਖੋਲਿਆ
ਆਪਾਂ ਨੂੰ ਹਰ ਟਾਈਮ ਇਹ ਚੀਜ਼ਾਂ ਦੀ ਲੋੜ ਪੈਂਦੀ ਹੈ ਤੇ ਕਵਰ ਹੋਣਾ ਇਹ ਚੀਜ਼ਾਂ ਦਾ ਜ਼ਰੂਰੀ ਹੈ। ਦੇਖੋ, ਬਾਹਰ ਵੈਸੇ ਹੀ ਪਈ ਹੁੰਦੀ ਹੈ ਤਾਂ ਮਿੱਟੀ ਡਸਟ ਵਗੈਰਾ ਵੀ ਨਹੀਂ ਪਾਉਂਦੀ, ਬਾਹਰ ਅੰਦਰ ਜਾਣ ਵਾਸਤੇ ਕਵਰ ਬਹੁਤ ਜ਼ਰੂਰੀ ਹੈ ਇਸ ਚੀਜ਼ ਦਾ।
ਦੇ ਦਿੰਦੇ।
ਲੋ ਜੀ, ਆਪਾਂ ਸੀਨ ਮਾਰ ਲਈ। ਚਾਰੋਂ ਪਾਸੇ ਸੀਨ ਮਾਰਨ ਤੋਂ ਬਾਅਦ ਤੇ ਚਾਰ ਇੰਚ ਦਾ ਆਪਾਂ ਉੱਪਰਲੀ ਸਾਈਡ ਤੋਂ ਛੱਡ ਦਾਂਗੇ। ਇੱਥੇ ਲਾਵਾਂਗੇ ਆਪਾਂ ਜਿੱਪ। ਛੋਟੀ ਬੋਤਲ ਦਾ ਬਣਾ ਰਹੇ ਹਾਂ ਤਾਂ ਤੁਸੀਂ ਬੋਤਲ ਦਾ ਉੱਪਰੋਂ ਢੱਕਣ ਮਿਣ ਲਿਓ, ਉਸ ਹਿਸਾਬ ਨਾਲ ਬਸ ਇੱਕ ਡੇਢ ਕੁ ਇੰਚ ਵਧਾ ਕੇ ਕਰ ਲਿਓ ਤੇ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਦੇਖੋ, ਆਪਾਂ ਇਹ ਵੱਡੀ ਬੋਤਲ ਹੈ, ਜਿਵੇਂ ਆਪਾਂ ਚਾਰ ਕੁ ਇੰਚ ਦਾ ਛੱਡਤਾ। ਚਾਰ ਕੁ ਇੰਚ ਦਾ ਛੱਡਣ ਤੋਂ ਬਾਅਦ ਥੋੜ੍ਹਾ ਜਿਹਾ ਦੇਖੋ ਜੀ ਸੀਨਾ ਵਿੱਚ ਵੀ ਆਉਂਦਾ, ਜਿੱਪ 'ਚ ਵੀ ਆਉਂਦਾ ਕੱਪੜਾ, ਇਸ ਕਰਕੇ ਆਪਾਂ ਤਿੰਨ ਇੰਚ ਵਧਾਇਆ ਸੀਗਾ ਕੱਪੜਾ। ਤੇ ਹੁਣ ਆਪਾਂ ਇੱਥੇ ਜਿੱਪ ਲਾਵਾਂਗੇ। ਜਿੱਪ ਲਾਉਣੀ ਤੁਹਾਨੂੰ ਆਪਾਂ ਮਸ਼ੀਨ 'ਤੇ ਵੀ ਦੱਸ ਦਿੰਦੇ ਹਾਂ, ਕਿਉਂਕਿ ਕਈ ਭੈਣਾਂ ਨੂੰ ਨਾ ਜਿੱਪ ਲਾਉਣੀ ਬਹੁਤ ਔਖੀ ਲੱਗਦੀ ਹੁੰਦੀ ਹੈ, ਜਿੱਪ ਸਹੀ ਨਹੀਂ ਲੱਗਦੀ ਹੁੰਦੀ, ਤਾਂ ਇੰਨਾ ਕੁ ਕੰਮ ਆਪਾਂ ਤੁਹਾਨੂੰ ਮਸ਼ੀਨ 'ਤੇ ਸਿਖਾਉਂਦੇ ਹਾਂ ਕਰਨਾ। ਦੇਖੋ, ਜਿੱਪ ਨੂੰ ਇਸ ਤਰ੍ਹਾਂ ਐਂ ਲਾਉਣਾ ਆਪਾਂ ਤੇ ਉਸ ਤੋਂ ਬਾਅਦ ਇੱਕ ਪੱਟੀਆਂ ਲਾਵਾਂਗੇ। ਇੱਕ ਇੱਕ ਇੰਚ ਦੀ ਪੱਟੀ ਲੈਤੀਆਂ ਨੇ ਦੋ। ਫਿਨਿਸ਼ ਕਰਨ ਵਾਸਤੇ ਆਪਾਂ ਇਹ ਪੱਟੀ ਦੀ ਵਰਤੋਂ ਕਰਾਂਗੇ ਜੀ, ਤਾਂ ਜੋ ਜਿਹੜੀ ਬੋਰੀ ਇਹਦੇ ਵਿੱਚ ਪਾਈ ਹੈ ਬਿਲਕੁਲ ਨਜ਼ਰ ਨਾ ਆਵੇ। ਤੁਸੀਂ ਚਾਹੋ ਤਾਂ ਦੇਖੋ ਜੀ ਜਿੱਪ ਲਾਉਣ ਤੋਂ ਪਹਿਲਾਂ ਇਸ ਕੱਪੜੇ ਦੇ ਤਿੰਨੇ ਕੱਪੜੇ ਤੇ ਵੈਸੇ ਸਿੰਪਲ ਸੀਨ ਲਾ ਸਕਦੇ ਹਾਂ, ਫਿਰ ਤਿੰਨੇ ਕੱਪੜੇ ਅਟੈਚ ਹੋ ਜਾਂਦੇ ਆ, ਫਿਰ ਤੁਸੀਂ ਉਸ ਤੋਂ ਬਾਅਦ ਜਿੱਪ ਲਾ ਦਿਓ, ਕਿਉਂਕਿ ਜਿਵੇਂ ਬੋਰੀ ਪਾਈ ਹੈ, ਉੱਪਰਲਾ ਨੀਚਲਾ ਕੱਪੜਾ ਹੋ ਗਿਆ, ਕਈ ਵਾਰ ਬਲ ਵਗੈਰਾ ਪਾਇਆ ਪਾਇਆ ਜਾਂਦਾ ਹੁੰਦਾ, ਤਾਂ ਆਪਾਂ ਪਹਿਲਾਂ ਸੀਨ ਲਾ ਸਕਦੇ ਹਾਂ। ਦੇਖੋ, ਮੈਂ ਤਾਂ ਦੇਖੋ ਸੀਨ ਲਾਈ ਜੀ, ਆਪਾਂ ਸਿੱਧੀ ਜਿੱਪ ਧਰ ਕੇ ਉੱਤੇ ਪੱਟੀ ਧਰ ਕੇ ਤੇ ਆਪਾਂ ਇਸ ਤਰ੍ਹਾਂ ਹੀ ਮਤਲਬ ਕਿ ਲਗਾਤੀ।
ਚੱਲ ਨੀਚੇ ਕਰ ਮਾੜਾ ਜਿਹਾ।
ਹੁਣ ਜਿਹੜੀ ਇਹ ਪੱਟੀ ਹੈ, ਦੇਖੋ ਤੁਸੀਂ ਅੰਦਰਲੇ ਪਾਸੇ ਇਹਨੂੰ ਫੋਲਡ ਕਰ ਦਾਂਗੇ ਤੇ ਇਹਦੇ ਨਾਲ ਨਾ ਸਫਾਈ ਆਊਗੀ ਤੇ ਬੋਰੀ ਵਗੈਰਾ ਨਾ ਨਜ਼ਰ ਨਹੀਂ ਆਊਗੀ ਆਪਾਂ ਇਹਦੇ ਵਿੱਚ ਕੀ ਪਾਇਆ।
ਉੱਪਰ ਸਾਈਡ ਤੋਂ ਦਿਖੀ ਜਾਂਦੀਆਂ ਨੇ ਸ਼ਰਟਾਂ ਜਿਹੜੀ ਸਲਵਾਰ ਦੀ ਸੀਨ ਮਾਰ ਕੇ ਸਾਈਡ ਤੇ ਆ ਦਿਖੀ ਜਾਂਦੀ ਹੈ ਹੱਜੀ। ਤੇ ਤਾਂ ਹੀ ਤਾਂ ਤੈਨੂੰ ਕਹਿੰਦੀ ਆ, ਇੰਨਾ ਤਾਂ ਦਿਖਣ ਨਹੀਂ ਦਿੰਦੀ ਹੁੰਦੀ ਮੈਂ ਮੈਂ ਤਾਂ ਜਮੀ ਇੱਥੇ ਜਿਹੇ ਲਿਆ ਕੇ ਧਰ ਦਿੰਦੀ ਆਉਂਦਾ।
ਦੇਖੋ, ਚਾਹੇ ਆਪਾਂ ਫੋਮ ਸ਼ੀਟ ਪਾਈਏ, ਚਾਹੇ ਬੋਰੀ ਪਾਈਏ, ਚਾਹੇ ਕੋਈ ਰਬੜ ਸ਼ੀਟ ਪਾਈਏ, ਤਾਂ ਆਪਾਂ ਦੇਖੋ ਜੀ ਇਹਦੇ ਉੱਤੇ ਨਾ ਇਹ ਪੱਟੀ ਲਾਵਾਂਗੇ ਤਾਂ ਸਫਾਈ ਇਹਦੇ ਨਾਲ ਆਉਂਦੀ ਹੈਗੀ। ਦੋਨਾਂ ਪਾਸੇ ਪੱਟੀ ਲਾ ਦਾਂਗੇ। ਇਸੇ ਤਰ੍ਹਾਂ ਜਿਹੜਾ ਦੂਸਰਾ ਪੀਸ ਹੈ ਉਹ ਵੀ ਪਹਿਲਾਂ ਆਪਾਂ ਇਹਦੇ ਨਾਲ ਅਟੈਚ ਕਰ ਦਾਂਗੇ। ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਵਧੀਆ ਚੀਜ਼ ਹੈ। ਜਿਵੇਂ ਛੋਟੇ ਬੱਚੇ ਹੁੰਦੇ ਆ ਆਪਣੇ ਘਰਾਂ ਦੇ ਵਿੱਚ, ਉਹਨਾਂ ਦੇ ਆਪਾਂ ਦੁੱਧ ਵਾਲੀਆਂ ਦੇਖੋ ਸ਼ੀਸ਼ੀਆਂ ਹੁੰਦੀਆਂ, ਬੱਚਿਆਂ ਨੂੰ ਆਪਾਂ ਪਿਲਾਉਂਦੇ ਆਂਗੇ, ਉਹਦੇ ਉੱਤੇ ਵੀ ਤੁਸੀਂ ਐਵੇਂ ਦਾ ਬਿਲਕੁਲ ਸੇਮ ਐਵੇਂ ਦਾ ਹੀ ਕਵਰ ਬਣੂਗਾ ਉਹ, ਜੇ ਆਪਾਂ ਬਣਾਉਣਾ ਚਾਹੀਏ ਤਾਂ, ਕਿਉਂਕਿ ਉਹ ਬੋਟਲ ਹੀ ਹੁੰਦੀ ਹੈ ਦੇਖੋ ਉਹ ਵੀ। ਅਤੇ ਇਸੇ ਮਤਲਬ ਕਿ ਸੇਮ ਇਹੀ ਮਤਲਬ ਕਿ ਉਹਦਾ ਤਰੀਕਾ ਬਣਾਉਣ ਦਾ, ਉਹ ਤੁਸੀਂ ਉਸ ਹਿਸਾਬ ਨਾਲ ਮਿਣ ਕੇ ਅਤੇ ਬੋਤਲਾਂ ਦੇ ਦੁੱਧ ਵਾਲੀਆਂ ਬੋਤਲਾਂ ਹੁੰਦੀਆਂ ਬੱਚਿਆਂ ਦੇ ਪਿਲਾਉਣ ਵਾਸਤੇ ਆਪਾਂ ਵਰਤਦੇ ਹਾਂ ਘਰੇ, ਸ਼ੀਸ਼ੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਤੁਸੀਂ ਇਸੇ ਤਰ੍ਹਾਂ ਹੀ ਕਵਰ ਬਣਾ ਸਕਦੇ ਹੋ ਉਹਦਾ ਵੀ। ਉਸ ਤੋਂ ਬਾਅਦ ਦੇਖੋ ਜੀ ਜਿੱਪ ਲਾਉਣ ਤੋਂ ਬਾਅਦ ਆਪਾਂ ਇੱਥੇ ਸੀਨ ਲਾ ਦਾਂਗੇ। ਸੀਨ ਲਾਉਣ ਤੋਂ ਬਾਅਦ ਜੀ ਇਸ 'ਤੇ ਵੀ ਆਪਾਂ ਇੱਕ ਪੱਟੀ ਲਾਵਾਂਗੇ ਫਿਨਿਸ਼ ਵਾਸਤੇ, ਤਾਂ ਜੋ ਸਫਾਈ ਆਵੇ।
ਬਾਜ਼ਾਰ ਦੇ ਵਿੱਚੋਂ ਦੇਖੋ ਜੀ ਆਪਾਂ ਜਦੋਂ ਕਵਰ ਫਟ ਜੇ, ਆਪਾਂ ਲੈ ਕੇ ਵੀ ਆਉਣਾ ਹੋਵੇ ਤਾਂ ਆਪਾਂ ਨੂੰ ਪੈਸੇ ਲਾਉਣੇ ਪੈਂਦੇ ਨੇ। ਘਰੇ ਆਪਾਂ ਦੇਖੋ ਫਾਲਤੂ ਜਿਹੇ ਕੱਪੜੇ ਆਪਣੇ ਆਮ ਹੀ ਪਏ ਹੁੰਦੇ ਨੇ, ਬੋਰੀਆਂ ਵੀ ਦੇਖੋ ਤਕਰੀਬਨ ਆਪਣੇ ਪਈਆਂ ਹੀ ਹੁੰਦੀਆਂ ਨੇ ਜੀ। ਇਹ ਆਪਾਂ ਇਸ ਤਰ੍ਹਾਂ ਦੇਖੋ ਕਵਰ ਬਣਾ ਸਕਦੇ ਹਾਂ ਘਰੇ, ਕੋਈ ਆਪਾਂ ਨੂੰ ਪੈਸਾ ਖਰਚਣ ਕਰਨ ਦੀ ਲੋੜ ਨਹੀਂ ਪੈਂਦੀ ਅਤੇ ਨਾ ਹੀ ਕੋਈ ਇੰਨਾ ਟਾਈਮ ਵੇਸਟ ਹੁੰਦਾ। ਪੰਜ ਸੱਤ ਮਿੰਟਾਂ ਦੇ ਵਿੱਚ ਇਹ ਕਵਰ ਬਣ ਕੇ ਤਿਆਰ ਹੋ ਜਾਂਦਾ ਜੀ। ਦੇਖੋ, ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਜੀ ਕਿ ਤੁਹਾਨੂੰ ਆਪਣੀਆਂ ਵੀਡੀਓ ਜਿਹੜੀਆਂ ਬਣੀਆਂ ਹੋਈਆਂ ਹੁੰਦੀਆਂ ਨੇ, ਕੀ ਤੁਸੀਂ ਅੱਗੇ ਤੋਂ ਸਿੱਖਣਾ ਚਾਹੁੰਦੇ ਹੋ ਜਾਂ ਤੁਹਾਨੂੰ ਆਪਣੀਆਂ ਇਹ ਵੀਡੀਓ ਪਸੰਦ ਆਉਂਦੀਆਂ ਨੇਗੀਆਂ। ਆਪਾਂ ਦੇਖੋ ਜੀ ਤਕਰੀਬਨ ਇਹੋ ਜਿਹੀਆਂ ਵੀਡੀਓ ਬਣਾਉਣੇ ਹੁੰਦੇ ਹਾਂ ਤਕਰੀਬਨ ਕੰਮ ਦੀਆਂ, ਤਾਂ ਜੋ ਆਪਣੀਆਂ ਭੈਣਾਂ ਆਪਣੀਆਂ ਵੀਡੀਓ ਤੋਂ ਕੁਛ ਨਾ ਕੁਛ ਸਿੱਖ ਸਕਣ। ਲਓ ਜੀ, ਹੁਣ ਆਪਾਂ ਇੱਕ ਅਲੱਗ ਤੋਂ ਕੱਪੜੇ ਦੀ ਨਾ, ਹਲਕਾ ਜਿਹਾ ਕੱਪੜਾ ਪਿਆ ਸੀ ਪਤਲਾ ਜਿਹਾ, ਇਹ ਥੋੜ੍ਹਾ ਜਿਹਾ ਕੱਪੜਾ ਮੋਟਾ ਹੈ, ਇਸ ਕਰਕੇ ਨਾ ਮੈਂ ਪਤਲੇ ਜਿਹੇ ਕੱਪੜੇ ਦੀ ਇੱਕ ਪੱਟੀ ਇਹਦੇ ਉੱਤੇ ਲਾਉਂਗੀ ਅਤੇ ਇੱਕ ਸਾਈਡ 'ਤੇ ਲਾ ਕੇ ਦੂਸਰੀ ਸਾਈਡ 'ਤੇ ਆਪਾਂ ਦੇਖੋ ਜੀ ਫੋਲਡ ਕਰ ਦਾਂਗੇ। ਕਵਰ ਬਣਾਉਣ ਦਾ ਤਰੀਕਾ ਦੇਖੋ ਜੀ ਬਿਲਕੁਲ ਸਿੰਪਲ ਹੈ, ਕੁਛ ਵੀ ਨਹੀਂ ਆਪਾਂ ਇਹਦੇ ਵਿੱਚ ਕਰਨਾ। ਬਸ ਵਿਚਾਲੇ ਦੇਖੋ ਜੀ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਚਾਰ ਕੁ ਇੰਚ ਛੱਡ ਕੇ ਜਿੱਪ ਲਾ ਕੇ ਉਹਨੂੰ ਫੋਲਡ ਕਰਤਾ ਅਤੇ ਇੱਥੇ ਦੇਖੋ ਜੀ ਆਪਾਂ ਪੱਟੀ ਲਾਤੀ। ਹੁਣ ਆਪਾਂ ਗੋਲ ਪੀਸ ਕੱਟਾਂਗੇ ਉੱਪਰ ਨੀਚੇ ਲਾਉਣ ਵਾਸਤੇ। ਬਸ ਇੰਨਾ ਕੁ ਕੰਮ ਸੀ ਜੀ। ਇੰਨੇ ਕੁ ਕੰਮ ਵਾਸਤੇ ਆਪਾਂ ਨੂੰ ਇਸ ਚੀਜ਼ ਦੀ ਦੇਖੋ ਘੋਲ ਹੋ ਜਾਂਦੀ ਹੈ ਕਵਰ ਕੁਵਰ ਲਿਆਉਣ ਦੀ ਬਾਜ਼ਾਰ ਦੇ ਵਿੱਚੋਂ। ਘਰੇ ਆਪਾਂ ਛੋਟੇ ਮੋਟੇ ਕੱਪੜਿਆਂ ਤੋਂ ਕਿਵੇਂ ਮਰਜ਼ੀ ਬਣਾ ਕੇ ਤਿਆਰ ਕਰ ਸਕਦੇ ਹੁੰਦੇ ਹਾਂ ਇਹ ਚੀਜ਼ਾਂ। ਇਸੇ ਤਰ੍ਹਾਂ ਬੱਚੇ ਦੀ ਆਪਾਂ ਸ਼ੀਸ਼ੀ ਤੁਹਾਨੂੰ ਜਿਵੇਂ ਪਹਿਲਾਂ ਦੱਸੀ ਹੋਈ ਹੈ, ਦੁੱਧ ਵਾਲੀ ਬੋਟਲ ਹੁੰਦੀ ਹੈ, ਤੁਸੀਂ ਉਹਦਾ ਵੀ ਕੰਮ ਕਵਰ ਹੈ ਜਿਹੜਾ ਸੇਮ ਇਸੇ ਮੈਥਡ ਦੇ ਨਾਲ ਬਣਾ ਸਕਦੇ ਹੋਗੇ। ਪਹਿਲਾਂ ਵੀ ਦੇਖੋ ਜੀ ਆਪਾਂ ਆਪਣੀਆਂ ਭੈਣਾਂ ਨੂੰ ਹਰ ਇੱਕ ਚੀਜ਼ ਦਾ ਕਵਰ ਬਣਾਉਣਾ ਸਿਖਾਇਆ ਹੈ, ਜਿਵੇਂ ਮਸ਼ੀਨ ਦਾ ਕਵਰ ਹੈ, ਪੱਖੇ ਦਾ ਕਵਰ ਹੈ, ਜੋ ਵੀ ਆਪਣੇ ਘਰ ਦੇ ਵਿੱਚ ਸਮਾਨ ਹੁੰਦਾ ਜੀ। ਤਕਰੀਬਨ ਦੇਖੋ ਆਪਾਂ ਬਹੁਤ ਸਾਰੀ ਮਤਲਬ ਕਿ ਕਵਰ ਬਣਾਉਣੇ ਦੱਸੇ ਹੋਏ ਨੇਗੇ, ਕੋਈ ਵੇਸਟ ਚੁੰਨੀ ਤੋਂ ਵੀ ਬਣਾਉਣੇ ਦੱਸੇ ਹੋਈਆਂ ਨੇ ਬਹੁਤ ਸਾਰੀਆਂ ਚੀਜ਼ਾਂ। ਲਓ ਜੀ, ਹੁਣ ਆਪਣਾ ਦੇਖੋ ਇਹ ਪੀਸ ਤਿਆਰ ਹੋ ਗਿਆ। ਹੁਣ ਆਪਾਂ ਜਿਹੜੇ ਇਹ ਪੀਸ ਲਾਉਣੇ ਆ ਗੋਲ, ਤੁਸੀਂ ਦੇਖੋ ਜੀ ਚਾਹੋ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਮਿਣ ਸਕਦੇ ਹੋ ਜੀ। ਇੱਕ ਸਾਈਡ 'ਤੇ ਜਿੱਥੇ ਆਪਾਂ ਪੱਟੀ ਲਾਈ ਆ, ਉੱਥੋਂ ਤੁਸੀਂ ਇੰਚੀ ਟੇਪ ਧਰ ਕੇ ਐਂ ਘੁਮਾਉਂਦੇ ਹੋਏ ਤੁਸੀਂ ਇਸ ਤਰ੍ਹਾਂ ਐਂ ਮਿਣਨਾ ਹੈਗਾ। ਨਹੀਂ ਤਾਂ ਦੇਖੋ ਜੀ ਇੱਕ ਸੌਖਾ ਜਿਹਾ ਤਰੀਕਾ ਤੁਹਾਨੂੰ ਆਪਾਂ ਹੋਰ ਦੱਸ ਦਿੰਦੇ ਹਾਂ। ਆਪਾਂ ਬੋਤਲ ਲੈਣੀ ਹੈ ਜਿਹੜੀ ਕਿ ਜਿਹੜਾ ਗੋਲਾਈ ਵਾਲਾ ਪੀਸ ਹੈ, ਦੇਖੋ ਇੱਥੋਂ ਇਹ ਆਪਾਂ ਸਿੱਧਾ ਹੀ ਧਰ ਕੇ ਐਂ ਮਿਣ ਸਕਦੇ ਹਾਂ। ਜਿਵੇਂ ਆਪਾਂ ਇੱਕ ਦੇਖੋ ਇਹ ਬੋਰੀ ਵਾਲੀ ਸ਼ੀਟ ਪਾਵਾਂਗੇ ਇਹਦੇ ਵਿੱਚ ਵੀ, ਅਤੇ ਇੱਕ ਆਪਾਂ ਸੇਮ ਇਹਦੇ ਨਾਲ ਦਾ ਕੱਪੜਾ ਪਾਵਾਂਗੇ, ਇੱਕ ਲਾਵਾਂਗੇ ਜੀ ਆਪਾਂ ਲਾਈਨਿੰਗ ਵਾਲਾ ਕੱਪੜਾ। ਦੇਖੋ ਤੁਸੀਂ ਬੋਤਲ ਨੂੰ ਇਸ ਤਰ੍ਹਾਂ ਐਂ ਧਰ ਦਿਓ ਅਤੇ ਗੋਲਾਈ ਦਾ ਨਿਸ਼ਾਨ ਲਾ ਦਿਓ, ਥੋੜ੍ਹਾ ਥੋੜ੍ਹਾ ਸੀਨ ਦਾ ਉਹ ਤੁਸੀਂ ਇਸ ਤਰ੍ਹਾਂ ਛੱਡ ਦਿਓ ਅੱਧਾ ਅੱਧਾ ਕੁ ਇੰਚ ਬਸ, ਜਿੱਥੇ ਕਿ ਆਪਣੀ ਸੀਨ ਆਊਗੀ। ਇਹ ਸਭ ਤੋਂ ਵੀ ਸੌਖਾ ਹੈ ਕੰਮ। ਦੇਖੋ ਤੁਹਾਨੂੰ ਮਿਣਨ ਦੀ ਵੀ ਲੋੜ ਨਹੀਂ, ਵੱਧ ਘੱਟ ਹੋ ਜਾਂਦਾ। ਇਹ ਇਹ ਇਸ ਤਰ੍ਹਾਂ ਤੁਸੀਂ ਮਿਣ ਕੇ ਆਰਾਮ ਨਾਲ ਗੋਲ ਪੀਸ ਹੈਗੇ ਜਿਹੜੇ ਆਪਾਂ ਉਹ ਆਪਾਂ ਤਿਆਰ ਕਰਕੇ ਇਹਦੇ ਨਾਲ ਲਾ ਦਾਂਗੇ। ਥੋੜ੍ਹਾ ਥੋੜ੍ਹਾ ਦੇਖੋ ਜੀ ਆਪਾਂ ਵੱਧ ਕਰ ਲਿਆ, ਕਿਉਂਕਿ ਇੱਥੇ ਆਪਾਂ ਨਾ ਸੀਨ ਦੇ ਵਿੱਚ ਵੀ ਆਊਗਾ। ਉਹ ਆਪਣਾ ਪੂਰਾ ਸੂਰਾ ਸੀਗਾ ਜਿਹੜਾ ਆਪਾਂ ਗੁਲਾਈ ਦਾ ਨਿਸ਼ਾਨ ਲਾਇਆ ਅੰਦਰ ਵਾਲਾ। ਲਓ ਜੀ, ਇੱਥੇ ਇੱਕ ਸੂਈ ਲਾ ਲਓ ਸੈਂਟਰ ਦੇ ਵਿੱਚ। ਸੂਈ ਲਾ ਕੇ ਪਹਿਲਾਂ ਤੁਸੀਂ ਸੀਨਾ ਮਾਰ ਦਿਓ। ਸੀਨਾ ਤੋਂ ਬਾਅਦ ਐਕਸਟਰਾ ਕੱਪੜਾ ਆਪਾਂ ਕੱਟਤਾ, ਕੱਟ ਕੇ ਆਪਣੇ ਦੋਨੇ ਗੋਲ ਪੀਸ ਤਿਆਰ ਹੋ ਗਏ ਜੀ। ਲਓ ਹੁਣ ਤੁਸੀਂ ਇਹ ਵੀ ਦੇਖੋ, ਚਾਹੋ ਤਾਂ ਜੀ ਸੀਨ ਮਤਲਬ ਕਿ ਸੂਈਆਂ ਦੇ ਨਾਲ ਖੜਾ ਸਕਦੇ ਹੋ, ਦੋ ਸੂਈਆਂ ਲਾ ਕੇ, ਜਾਂ ਤੁਸੀਂ ਕੱਚਾ ਕਰ ਲਓ, ਨਹੀਂ ਤਾਂ ਦੇਖੋ ਜੀ ਈਜੀ ਜੇ ਬਿਲਕੁਲ ਨਾ ਇਸ ਤਰ੍ਹਾਂ ਹੀ ਸੀਨ ਮਾਰੀ ਜਾਊਗੀ, ਕੋਈ ਔਖਾ ਕੰਮ ਨਹੀਂ ਹੈਗਾ, ਕੁਛ ਵੀ ਕਰਨ ਦੀ ਲੋੜ ਨਹੀਂ, ਸਿੱਧੀ ਸੀਨ ਇਸ ਤਰ੍ਹਾਂ ਮਾਰ ਲਓ। ਜੇ ਤੁਹਾਨੂੰ ਔਖਾ ਲੱਗਦਾ ਤਾਂ ਤੁਸੀਂ ਦੋਨੇ ਪੀ ਦੋ ਪੀਸਾਂ ਨੂੰ ਇਸ ਤਰ੍ਹਾਂ ਪਹਿਲਾਂ ਸੂਈਆਂ ਨਾਲ ਖੜਾ ਲਓ, ਫਿਰ ਸੀਨ ਲਾ ਦਿਓ। ਲਓ ਜੀ, ਸੀਨ ਲਾਤੀ। ਇੱਥੇ ਵੀ ਆਪਾਂ ਅਲੱਗ ਤੋਂ ਪੱਟੀ ਲਾ ਸਕਦੇ ਹਾਂ ਜੀ ਫਿਨਿਸ਼ ਵਾਸਤੇ। ਨਹੀਂ ਲਾਉਣੀ ਤੁਸੀਂ ਦੇਖੋ ਨਾ ਵੀ ਲਾਓ, ਅੰਦਰ ਪੀਸ ਆ ਗਏ ਇਹ। ਤੁਸੀਂ ਸਫਾਈ ਤੁਹਾਨੂੰ ਚਾਹੀਦੀ ਹੈ ਵੀ ਸਫਾਈ ਨਾਲ ਸਾਡਾ ਕਵਰ ਬਣ ਕੇ ਤਿਆਰ ਹੋਵੇ, ਤਾਂ ਤੁਸੀਂ ਦੇਖੋ ਜੀ ਇਹ ਪੱਟੀ ਲਾ ਕੇ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ ਇਹ ਵਾਲੇ ਪੀਸ। ਹੁਣ ਆਪਾਂ ਇਹਨੂੰ ਪਲਟਾ ਕੇ ਸਿੱਧਾ ਕਰ ਦਿੰਦੇ ਹਾਂ। ਸਿੱਧਾ ਕਰਕੇ ਦੇਖੋ ਜੀ ਆਪਾਂ ਇਹਦੇ ਉੱਤੇ ਇੱਕ ਪੱਟੀ ਲਾਵਾਂਗੇ, ਜਿਹੜਾ ਕਿ ਆਪਾਂ ਇਹਨੂੰ ਹੈਂਗ ਕਰਨ ਵਾਸਤੇ ਆਪਾਂ ਕਿਤੇ ਵੀ ਰੱਖਣਾ ਹੋਵੇ ਜੀ ਆਪਾਂ ਇਹਨੂੰ ਹੈਂਗ ਕਰ ਸਕੀਏ। ਆਪਾਂ ਕਿਤੇ ਬਾਹਰ ਅੰਦਰ ਜਾਣੀ ਹੋਵੇ ਆਪਾਂ ਮੋਢਿਆਂ 'ਚ ਵੀ ਪਾ ਲੈਂਦੇ ਹਾਂ ਇਹ ਦੇਖੋ। ਅਤੇ ਇਸ ਕਰਕੇ ਨਾ ਆਪਾਂ ਇਹਦੇ ਉੱਤੇ ਇੱਕ ਲਾਵਾਂਗੇ ਤਣੀ। ਪਹਿਲਾਂ ਆਪਾਂ ਜਿਹੜੀ ਹੈਗੀ ਹੈ ਤਣੀ ਨੂੰ ਤਿਆਰ ਕਰ ਲਾਂਗੇ ਅਤੇ ਫਿਰ ਆਪਾਂ ਇਹਦੇ ਉੱਤੇ ਤੁਹਾਨੂੰ ਲਗਾਉਣੀ ਦੱਸਾਂਗੇ ਕਿ ਆਪਾਂ ਕਿਵੇਂ ਲਗਾਉਣੀ ਹੈ। ਲਓ ਜੀ, ਤਣੀ ਮੈਂ ਬਣਾ ਕੇ ਤਿਆਰ ਕਰਕੇ ਇਹਦੇ ਉੱਤੇ ਲਗਾਤੀ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਦੇਖੋ ਇਹਦੇ ਉੱਤੇ ਜਿੱਪ ਲਾ ਕੇ ਇਸ ਤਰ੍ਹਾਂ ਹੀ ਬਣ ਕੇ ਤਿਆਰ ਹੋ ਗਿਆ ਜੀ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਬਿਲਕੁਲ ਫਿੱਟ ਫਿੱਟ ਕਵਰ ਆਇਆ ਜੀ, ਬਹੁਤ ਸੋਹਣਾ ਬਣਿਆ, ਬਣਾ ਕੇ ਜ਼ਰੂਰ ਦੇਖਿਓ।